ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਪਹੁੰਚੇ ਹਾਂ ਜੀ ਢੱਕੀ ਸਾਹਿਬ, ਮਕਸੂਦੜਾ ਪਿੰਡ ਆ, ਜਿਹੜਾ ਗਾਂਧੀ ਖਾਨੇ ਵਾਲੇ ਦੇ ਨਾਮ ਨਾਲ ਵੀ ਮਸ਼ਹੂਰ ਆ। ਇੱਥੇ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਉਹਨਾਂ ਦਾ ਸਥਾਨ ਬਣਿਆ ਹੋਇਆ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹੋਰ ਸੰਗਤ ਵੀ ਦੇਖ ਸਕੇ ਵੀਡੀਓ ਨੂੰ। ਤੇ ਚਲੋ ਫਿਰ ਚੱਲਦੇ ਹਾਂ ਆਪਾਂ, ਟੇਕਦੇ ਹਾਂ ਮੱਥਾ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇੱਥੇ ਬਹੁਤ ਕੁਦਰਤ ਨਾਲ ਪਿਆਰ ਕਰਦੇ ਨੇਗੇ ਬਾਬਾ ਜੀ, ਤੇ ਹਰ ਇੱਕ ਤਰ੍ਹਾਂ ਦਾ ਜੀਵ ਜੰਤੂ, ਪੂਰਾ ਜੰਗਲ ਆ ਜੀ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਤਾਰ ਦੀ ਨਕਾਬ ਜਾ ਹੋਣਾ ਨਾ, ਤਾਂ ਆ ਗਏ ਆਪਾਂ।
ਉਹ ਬਣਾਈ ਚੱਲ ਜਿਹੜਾ ਕੁਛ ਬਣਾਉਣਾ।
ਨਾ ਨਾ, ਮੈਂ ਤਾਂ ਬਣਾ ਹੀ ਰਿਹਾ ਬਾਈ।
ਮੈਂ ਤਾਂ ਹੀ ਹੋਏ
ਇਹ ਸੜਕ ਬਣਾ ਆਂਦਾ ਨਾ ਵੀ ਰਹਿੰਦੀ।
ਆਹ ਤਾਂ ਢੱਕੀ ਆ, ਫਿਰ ਕੱਚਾ ਰਸਤਾ ਰੱਖੇ ਆ। ਤੇ ਇਹਦਾ ਸੜਕ ਬਣ ਜੇ ਫਿਰ ਉੱਥੇ ਹੀ ਹੋ ਜਾਂਦਾ, ਸਮਝ ਗਏ? ਇਹ ਸਮਝ ਗਿਆ।
ਓਕੇ।
ਤੇ ਸਰਕਾਰੀ ਰਸਤਾ ਹੋ ਜਾਂਦਾ।
ਆਹ ਚਕੋਰਾਂ।
ਹਾਂ, ਚਕੋਰਾਂ ਨਹੀਂ ਹੋਰ।
ਚਕੋਰਾਂ ਨੇ।
ਨਹੀਂ।
ਨਾ, ਸ਼ਤਰਮੁਰਗ ਜੇ ਨੇ ਨਾ।
ਹਾਂ, ਚਕੋਰਾਂ ਇੱਧਰ ਵੱਡੇ ਹੁੰਦੇ ਆ। ਕਿੱਥੇ ਲਾਣਾ?
ਇੱਧਰ ਪਾਰਕਿੰਗ ਹੈ ਜੀ ਬਣੀ ਹੋਈ ਗੱਡੀਆਂ ਦੀ, ਤੇ ਸਾਡਾ ਵੀ ਮੋਟਰਸਾਈਕਲ ਉਧਰ ਹੀ ਖੜ ਗਿਆ। ਆਹ ਸਾਰਾ ਆਲੇ ਦੁਆਲੇ ਜੰਗਲ ਹੈ ਜੰਗਲ। ਤਪੋਵਨ ਵਿੱਚ ਆਪ ਜੀ ਦਾ ਸਵਾਗਤ ਹੈ ਜੀ। आइए, तपोवन में आपका स्वागत है। Welcome to Tapovan.
ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪਉ ਹਰਿ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਭੇੜੇ, ਜਮ ਜੰਜਾਲ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ।
ਆਪਾਂ ਨੂੰ ਇਦਾਂ ਲੱਗ ਰਿਹਾ ਜਿਵੇਂ ਆਪਾਂ ਜੰਗਲ ਵਿੱਚ ਜਾ ਰਹੇ ਹਾਂ ਜੀ। ਦੇਖੋ ਕਿੰਨਾ ਵਧੀਆ ਹੈਗਾ, ਕਿੰਨੀ ਸ਼ਾਂਤੀ ਆ।
ਬੜੀ ਸ਼ਾਂਤੀ ਹੈ ਜੀ ਇੱਥੇ, ਤੁਹਾਨੂੰ ਹਰ ਇੱਕ ਜਾਨਵਰ ਮਿਲ ਜਾਣਾਗਾ ਬਾਬਾ ਜੀ ਕੋਲੇ। ਦੇਖੋ ਬਾਬਾ ਜੀ ਦੀ ਫੋਟੋ, ਬਾਬਾ ਜੀ ਸੱਪ ਫੜੀ ਬੈਠੇ ਨੇਗੇ। ਇੱਧਰ ਬਾਬਾ ਜੀ ਖਰਗੋਸ਼ ਫੜੀ ਬੈਠੇ ਨੇਗੇ। ਬਾਕੀ ਦੇਖਦੇ ਹਾਂ ਜੀ, ਜੇ ਬਾਬਾ ਜੀ ਦੇ ਦਰਸ਼ਨ ਹੁੰਦੇ ਨੇ ਤਾਂ ਤੁਹਾਨੂੰ ਵੀ ਕਰਵਾਵਾਂਗੇ ਜ਼ਰੂਰ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਸ਼ਾਇਦ ਦੀਵਾਨ ਸਟਾਰਟ ਹੋ ਗਏ ਹੋਣਗੇ।
ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਰਾਗ ਦੇ ਬਾਹਰਲੇ ਘਰ ਵਿੱਚ ਉਪਦੇਸ਼ ਕਰਦੇ ਹਨ।
ਜਾਨਵਰਾਂ ਦੇ ਪਾਣੀ ਵਾਸਤੇ ਵੀ ਰੱਖਿਆ ਹੋਇਆ ਹੈਗਾ।
ਸਤਿਗੁਰੂ ਪ੍ਰਸਾਦ, ਜੋ ਪਰਮਾਤਮਾ ਇੱਕ ਹੈ। ਸਤਿਗੁਰਾਂ ਦੀ ਜੋ ਨਾਮ ਬਾਣੀ ਅਪਾਰ ਹੈ। ਮਨੁੱਖ ਦੇ
ਬਹੁਤ ਵਧੀਆ ਸੁੰਦਰ ਰਸਤਾ ਬਣਿਆ ਹੋਇਆ।
ਵੀ ਬੇਅੰਤ ਕਰਦੇ ਹਾਂ ਵੀ ਜੋ ਸਾਨੂੰ ਮਿਲੇ ਹੈ।
ਆਹ ਅਜਾਇਬ ਘਰ ਬਣਿਆ ਹੋਇਆ ਜੀ।
ਸਾਧ ਸੰਗਤ ਜੀ, ਤਪੋਵਨ ਦੀ ਸੰਗਤ ਦੇ ਵਿੱਚ ਜੋ ਇੱਥੋਂ ਦੇ ਸਾਰੇ ਵਿਦਿਆਰਥੀ ਨੇ।
ਬਾਬਾ ਜੀ ਦੇ ਪੰਛੀ ਆ, ਸਾਰੇ ਬਾਹਰਲੇ ਪੰਛੀ ਨੇ ਜੀ, ਬੈਠੇ ਨੇ ਵਿੱਚ। ਤੇ ਅਸੀਂ ਆ ਰਹੇ ਸੀ ਜੀ, ਤੇ ਬਾਕੀ ਮਾਫ ਕਰਿਓ, ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਸੀਗਾ, ਕਿਉਂਕਿ ਉਹਨਾਂ ਨੇ ਸਾਫ਼-ਸਾਫ਼ ਕਿਹਾ ਹੋਇਆ ਹੈਗਾ, ਲਿਖਿਆ ਵੀ ਹੋਇਆ ਵੀ ਵੀਡੀਓ ਨਹੀਂ ਬਣਾਉਣੀ ਹੈਗੀ। ਬਸ ਜਿੰਨਾ ਕੁ ਹੈਗਾ ਤੁਹਾਨੂੰ ਕਵਰ ਕਰਕੇ ਦਿਖਾ ਰਹੇ ਹੈਗੇ, ਤੇ ਬਾਕੀ ਜ਼ਿਆਦਾ ਨਹੀਂ ਫਿਰ ਅਲਾਉਡ ਹੀ ਨਹੀਂ ਕਰ ਰਹੇ ਹੈਗੇ, ਕਿਉਂਕਿ ਕੁਛ ਇਹਨਾਂ ਦੇ ਆਪਣੇ ਵੀ ਅਸੂਲ ਨੇ, ਕੁਛ ਡਿਸਪਲਿਨ ਨੇ ਇਹਨਾਂ ਦੇ, ਜਿਨ੍ਹਾਂ ਨੂੰ ਆਪਾਂ ਭੰਗ ਨਹੀਂ ਕਰ ਸਕਦੇ। ਤੇ ਬਾਕੀ ਚਲੋ ਦੇਖ ਦਿਆਂਗੇ, ਜਿਹੜੇ ਛੋਟੇ ਮੋਟੇ ਕੰਮ ਨੇ ਉਹ ਵੀ ਨਿਬੇੜ ਦਿਆਂਗੇ, ਤੇ ਉਸ ਤੋਂ ਬਾਅਦ ਫਿਰ ਜਿੱਦਾਂ ਵੀ ਹੋਊਗਾ ਤੁਹਾਨੂੰ ਦੱਸ ਦਿਆਂਗੇ। ਤੇ ਇੱਧਰ ਘੋੜਿਆਂ ਦਾ ਅਸਤਬਲ ਆ, ਪਰ ਹੁਣ ਫਿਲਹਾਲ ਘੋੜੇ ਇੱਥੇ ਹੈ ਨਹੀਂਗੇ, ਸ਼ਾਇਦ ਬਾਗੇ ਘੋੜੇ ਘੁੰਮਣ ਫਿਰਨ। ਬਾਬਾ ਜੀ ਨਜ਼ਾਰੇ ਵਾਲਾ ਹਨਾ ਰੇ।
ਹਾਂ, ਬਹੁਤ ਸ਼ਾਂਤੀ ਵਾਲੀ ਜਗ੍ਹਾ ਤਾਂ।
ਮਨ ਨੂੰ ਸ਼ਾਂਤੀ ਹੈ, ਜੇ ਕਿਸੇ ਨੇ ਨਾਮ ਸਿਮਰਨ ਜਪਣਾ ਨਾ ਤਾਂ ਇੱਥੇ ਆ ਕੇ ਜਪੋ। ਮੈਂ ਕਹਿੰਦਾ ਨਜ਼ਾਰਾ ਹੈਗਾ, ਬਹੁਤ ਇੱਥੇ ਨਜ਼ਾਰਾ ਆਉਂਦਾ ਹੈਗਾ।
ਤਪੋ ਸਥਾਨ ਹੈ ਦੁਨੀਆ ਤੇ।
ਤਪ ਸਥਾਨ ਆ ਜੀ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ।
ਦਰਸ਼ਨ ਸਿੰਘ ਜੀ।
ਜੇ ਇੱਥੇ ਪਹੁੰਚਣਾ ਤਾਂ ਖੰਨੇ ਦੇ ਕੋਲੇ ਮਕਸੂਦਰਾ ਪਿੰਡ ਆ, ਗਾਂਧੀ ਖੰਨੇ ਵਾਲਾ, ਤੁਸੀਂ ਮਸ਼ਹੂਰ ਦੇਖਿਆ ਹੋਊ, ਸੁਣਿਆ ਵੀ ਹੋਊ, ਉਹਨਾਂ ਦਾ ਪਿੰਡ ਆ। ਦੇਖੋ ਸਾਹਮਣੇ ਇੱਧਰ ਬਹੁਤ ਵਧੀਆ ਉਹ ਆ, ਇੱਧਰ ਲੰਗਰ ਘਰ ਵੀ ਆ ਨਾ।
ਉਹ ਤਿੱਤਰ ਫਿਰਦੇ ਨੇ।
ਲੰਗਰ ਘਰ ਵੀ ਆ ਸੀ।
ਫਿਰ ਜਦੋਂ ਵੱਡਾ ਪ੍ਰੋਗਰਾਮ ਹੁੰਦਾ ਨਾ, ਉਦੋਂ ਫਿਰ ਲੱਗਦੇ ਨੇ ਸਾਈਡਾਂ ਤੇ ਦੂਰ।
ਬਿਲਕੁਲ। ਬਾਬਾ ਜੀ ਪਾਣੀ 'ਚ ਭਗਤੀ ਕਰ ਰਹੇ ਨੇਗੇ। ਤੇ ਆਜੋ ਤੁਹਾਨੂੰ ਦੇਖਦੇ ਆਂਗੇ, ਹੋ ਸਕਦਾ ਹੈਗਾ ਵੀ ਇੱਧਰ ਘੋੜੇ ਹੋਣ, ਦਿਖਾਉਂਦੇ ਹਾਂ ਤੁਹਾਨੂੰ ਘੋੜੇ। ਜੇ ਹੋਏ ਤਾਂ ਜ਼ਰੂਰ ਦਿਖਾਵਾਂਗੇ, ਜੇ ਭਾਈ ਨਾ ਹੋਏ ਤਾਂ ਫਿਰ ਹੁਣ ਕਹਿਣਾ ਕੀ ਹੈ, ਕੀ ਕਹਿ ਸਕਦੇ ਹਾਂ ਫਿਰ। ਹਿਰਨ ਬਾਬਾ ਜੀ ਨੂੰ ਮੱਥਾ ਟੇਕ ਰਹੀ ਹੈਗੀ, ਦੇਖੋ।
ਇਹ ਰੋਜ਼ ਸੂਰ ਆ। ਆਹ ਬਾਂਸ।
ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਸਕਦੇ ਹੋਗੇ ਕਿੰਨੀ ਗ੍ਰੀਨਰੀ ਹੈਗੀ ਇੱਥੇ। ਤੇ ਜੇ ਆਪਾਂ ਗੱਲ ਕਰੀਏ ਵੀ ਇੱਥੇ ਹਰ ਇੱਕ ਤਰ੍ਹਾਂ ਦਾ ਜਿਹੜਾ ਜਾਨਵਰ ਹੈਗਾ ਉਹ ਮਿਲੂਗਾ ਤੁਹਾਨੂੰ, ਪਰ ਕਦੇ ਵੀ ਕਿਸੇ ਵੀ ਜਾਨਵਰ ਨੇ ਨੁਕਸਾਨ ਨਹੀਂ ਕਰਿਆ ਕਿਸੇ ਵੀ ਬੰਦੇ ਦਾ, ਕਿਸੇ ਵੀ ਜਾਨਵਰ ਨੇ ਜਾਨਵਰ ਦਾ ਨੁਕਸਾਨ ਤੱਕ ਨਹੀਂ ਕਰਿਆ, ਬੰਦੇ ਦੀ ਗੱਲ ਤਾਂ ਬੜੀ ਦੂਰ ਦੀ ਹੈਗੀ। ਜੇ ਆਪਾਂ ਗੱਲ ਕਰੀਏ ਵੀ ਇੱਥੇ ਪਹੁੰਚਣਾ ਕਿਵੇਂ ਆ, ਖੰਨੇ ਦੇ ਕੋਲੇ ਮਕਸੂਦੜਾ ਪਿੰਡ ਹੈਗਾ ਗਾਂਧੀ, ਜਿਹਨੂੰ ਆਪਾਂ ਕਹਿੰਦੇ ਹੈਗੇ ਗਾਂਧੀ ਖੰਨੇ ਵਾਲਾ, ਉਹਦਾ ਪਿੰਡ ਹੈਗਾ ਮਕਸੂਦੜਾ। ਤੇ ਉਹਦੇ ਪਿੰਡ ਦੇ ਵਿੱਚ ਹੀ ਹੈਗਾ ਇਹ। ਤੇ ਬਾਕੀ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ, ਤੇ ਛੋਟੇ ਮੋਟੇ ਜਿਹੜੇ ਕੰਮ ਨੇਗੇ ਆਪਾਂ ਉਹ ਵੀ ਕਰਨੇ ਨੇਗੇ। ਉਹ ਸਾਰੇ ਕੰਮਕਾਰ ਆਪਾਂ ਨਿਬੇੜ ਕੇ ਤੇ ਫਿਰ ਜਿਹੜੇ ਹੋਰ ਗੁਰੂ ਘਰਾਂ ਦੀ ਜਿਹੜੀ ਆਪਣੀ ਯਾਤਰਾ ਚੱਲ ਰਹੀ ਹੈਗੀ ਤੇ ਉਹ ਵੀ ਆਪਾਂ ਸਾਰੇ ਕੰਮ ਕਰਾਂਗੇ। ਤੇ ਆਜੋ, ਆ ਦੇਖੋ, ਟੋਬੇ ਦੇ ਵਿੱਚ ਲੈ ਰਹੀਆਂ ਨੇਗੀਆਂ ਮੈਸਾਂ ਨਜ਼ਾਰੇ, ਮੱਝਾਂ ਪੂਰੀਆਂ ਖੁਸ਼ ਨੇਗੀਆਂ ਟੋਬੇ ਦੇ ਵਿੱਚ। ਤੇ ਹੁਣ ਇੱਥੇ ਆ ਕੇ ਜਿਹੜਾ ਮੁੱਕ ਗਿਆ, ਢੱਕੀ ਸਾਰੀ ਖਤਮ ਹੋ ਗਈ ਇੱਥੇ ਆ ਕੇ ਹੁਣ। ਤੇ ਰੱਬ ਤੁਹਾਡਾ ਭਲਾ ਕਰੇ। ਚਲੋ ਹੁਣ ਆਪਾਂ ਪਾਈਏ ਚਾਲੇ ਤੇ ਹੁਣ ਆਪਾਂ ਮੁੜ ਗਏ ਗਾਂਧੀ ਖੰਨੇ ਵਾਲੇ ਦੇ ਪਿੰਡ ਨੂੰ। ਤੇ ਆਹ ਹੁਣ ਜਿਹੜਾ ਅੱਗੇ ਤੁਸੀਂ ਦੇਖੋਗੇ ਸਾਰਾ ਇਹ ਗਾਂਧੀ ਦਾ ਪਿੰਡ ਆ ਮਕਸੂਦੜਾ। ਤੇ ਦੇਖੋ ਅੱਗੇ ਗਾਂਧੀ ਦੇ ਪਿੰਡ ਦੀ ਤੁਹਾਨੂੰ ਸਾਰੀ ਫਿਰਨੀ ਵੀ ਦਿਖਾਵਾਂਗੇ। ਬੜਾ ਵਧੀਆ ਪਿੰਡ ਹੈਗਾ ਗਾਂਧੀ ਖੰਨੇ ਵਾਲੇ ਦਾ, ਮਕਸੂਦੜਾ ਪਿੰਡ ਹੈਗਾ। ਅੱਗੇ ਵੀ ਤੁਹਾਨੂੰ ਫਿਰਨੀ ਵੀ ਦਿਖਾ ਦਿੰਦੇ ਹੈਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਦੇਖੀ ਚੱਲੋ।